ਉਹਨਾਂ ਦਾ ਜਿਹੜਾ ਇਹ ਬਿਆਨ ਸੀ ਬਹੁਤ ਗਲਤ ਸੀ। ਉਹਨਾਂ ਨੂੰ ਪਿਆਰ ਦੀ, ਮੈਂ ਫੇਰ ਕਹਿਣਾ, ਗੱਲ ਕਰਨੀ ਚਾਹੀਦੀ ਸੀਗੀ। ਇਸ ਪੰਜਾਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ, ਇਸ ਪੰਜਾਬ ਦੇ ਸਿਨੇਮੇ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ।
ਤੇ ਸਰ ਤੁਸੀਂ
ਨਹੀਂ, ਇਹ ਤੋਂ ਪਹਿਲਾਂ ਤਾਂ ਉਹ ਸਟੇਜ ਕਰਦੇ ਸੀਗੇ, ਪਰ ਅੱਜ ਜੇ ਉਹ ਇੱਕ ਚੰਗੀ ਜ਼ਿੰਦਗੀ, ਰੋਜੀ ਰੋਟੀ ਉਹਨਾਂ ਨੂੰ ਮਿਲੀ ਆ, ਲੱਖਾਂ ਰੁਪਇਆ ਉਹਨਾਂ ਨੇ ਕਮਾਇਆ, ਤਾਂ ਉਹ ਪੰਜਾਬੀ ਸਿਨੇਮੇ ਤੋਂ ਕਮਾਇਆ। ਸੋ ਉਹਨਾਂ ਨੂੰ ਇਸ ਪੰਜਾਬ ਦੀ, ਔਰ ਇਹ ਕਦੇ ਨਹੀਂ ਸੀ ਸੋਚ ਕਹਿਣਾ ਚਾਹੀਦਾ ਕਿ ਪੰਜਾਬ ਭਾਰਤ ਦਾ ਹਿੱਸਾ ਹੀ ਨਹੀਂ।
ਦੂਜਾ ਬਿਆਨ ਇਹ ਹੈ।
ਅਸੀਂ ਤਾਂ ਜੀ, ਮੈਂ ਤਾਂ ਮੰਨਦਾ ਕਿ ਸਾਡਾ ਜਿਹੜਾ ਪੰਜਾਬ ਆ ਉਹ ਹਿੰਦੁਸਤਾਨ ਦਾ ਹਿੱਸਾ ਹੈ। ਅਸੀਂ ਪੰਜਾਬੀ ਪੰਜਾਬ ਨਾਲ ਜੁੜੇ ਹੋਏ ਹਾਂ ਔਰ ਜੁੜੇ ਰਵਾਂਗੇ ਹਮੇਸ਼ਾ, ਨਾ ਸਾਨੂੰ ਕੋਈ ਤੋੜ ਸਕਦਾ। ਤੁਹਾਨੂੰ ਇਹ ਬਿਆਨ ਦੇਣੇ ਹੀ ਨਹੀਂ ਚਾਹੀਦੇ। ਇਸ ਕਰਕੇ IftikharThakur ਭਾਜੀ ਨੇ ਮੈਨੂੰ ਲੱਗਦਾ ਕਿ ਆਪਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਕਲਾਕਾਰ ਸੀ ਉਹਨਾਂ ਦੀ ਰੋਜੀ ਰੋਟੀ ਵੀ ਬੰਦ ਕਰਵਾ ਦਿੱਤੀ। ਅਸੀਂ ਚਾਹੇ IftikharThakur ਨੂੰ ਕੁਛ ਨਾ ਬੋਲੀਏ ਭਾਜੀ ਨੂੰ, ਪਰ ਉਹ ਲੋਕ ਹੁਣ ਉਹਨਾਂ ਨੂੰ ਸਾਰੀ ਜ਼ਿੰਦਗੀ ਨਿੰਦਣਗੇ ਕਿ ਤੂੰ ਸਾਡਾ ਵੀ ਰੋਜ਼ਗਾਰ ਜਿਹੜਾ ਚੱਲ ਰਿਹਾ ਸੀ ਬੰਦ ਕਰਵਾਤਾ।
ਤੁਹਾਨੂੰ ਕਦੇ ਆਫਰ ਆ ਜਾਏ, ਤੁਹਾਡਾ ਕੀ ਨਿੱਜੀ ਤੌਰ ਤੇ ਕੀ ਰਵੱਈਆ ਹੋਊ?
ਕਿੱਥੋਂ ਆ ਜੀ?
ਮਤਲਬ ਪਾਕਿਸਤਾਨ ਦੇ ਕਲਾਕਾਰਾਂ ਨਾਲ ਕੰਮ ਕਰਨ ਦਾ, ਵੀ ਜੀ ਸ਼ੂਟਿੰਗ ਲੰਡਨ ਕਰਨੀ ਹੈ, ਤੁਸੀਂ ਆ ਜਾਓ।
ਮੇਰੇ ਖਿਆਲ 'ਚ ਮੈਂ ਨਹੀਂ ਕਰੂੰਗਾ ਜੀ, ਮੈਂ ਨਹੀਂ ਕਰੂੰਗਾ। ਹੁਣ ਤਾਂ ਮੈਂ ਬਿਲਕੁਲ ਨਹੀਂ ਕਰੂੰਗਾ। ਤੁਸੀਂ ਜੋ ਤੁਸੀਂ ਗੱਲਾਂ ਕਹਿ ਰਹੇ ਹੋ, ਕਰ ਰਹੇ ਹੋ, ਤਾਂ ਤੁਸੀਂ ਉਹਨਾਂ 'ਤੇ ਇੱਦਾਂ ਦੇ ਬਿਆਨ ਨਹੀਂ ਸੀ ਦੇਣੇ ਚਾਹੀਦੇ। ਮੈਂ ਨਹੀਂ ਕਰੂੰਗਾ।
Very good.
ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ, ਮੇਰਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਪਰ ਜੇ ਕੋਈ ਸਾਡੇ ਬਾਰੇ, ਸਾਡੇ ਵਤਨ ਬਾਰੇ ਬੋਲਦਾ ਤਾਂ ਫਿਰ ਉਹ ਮੇਰਾ ਇਕੱਲੇ ਦਾ ਨਹੀਂ, ਸਾਡੇ ਸਾਰਿਆਂ ਦਾ ਹੀ ਮੇਰੇ ਖਿਆਲ 'ਚ ਆਪਾਂ ਕਹਿ ਸਕਦੇ ਹਾਂ ਅਪਰਾਧੀ ਕਹਿ ਸਕਦੇ ਹਾਂ ਜਾਂ ਕੋਈ ਹੋਰ ਵਰਡ ਯੂਜ਼ ਕਰ ਸਕਦੇ ਹਾਂ। ਸ਼ਾਇਦ ਉਹ ਵਰਡ ਮੈਨੂੰ ਨਹੀਂ ਮਿਲ ਰਿਹਾ, ਤਾਂ ਮੇਰੇ ਖਿਆਲ 'ਚ ਮੈਂ ਨਹੀਂ ਕਰੂੰਗਾ ਜੀ।